ਸਿੰਘ, ਪਿੰਡ ਵੱਡੇ ਸਭਰਾ ਜੀ। ਇਹ ਬੜੇ ਖੁਸ਼ੀ ਦੇ ਪਲ ਆ, ਚੌਥੀ ਵਾਰ ਕਨੇਡਾ ਦੀ ਧਰਤੀ ਤੋਂ ਅਸੀਂ ਆਏ ਹਾਂ। ਗੁਰਦੁਆਰਾ ਦਸ਼ਮੇਸ਼ ਦਰਬਾਰ ਸਰੀ ਬੀਸੀ ਤੇ ਵੈਨਕੂਵਰ ਤੇ ਕੈਲਗਰੀ ਦੀ ਸੰਗਤ ਨੇ ਇੰਨਾ ਕੁ ਮਾਣ ਦੇ ਕੇ ਨਵਾਜਿਆ ਕਿ ਗੱਲ ਕੋਈ ਕਰਨ ਵਾਲੀ ਨਹੀਂ ਰਹੀ ਇਸ ਵਾਰ। ਮਨਾਂ ਮੂੰਹੀਂ ਸੰਗਤਾਂ ਨੇ ਪਿਆਰ, ਸਤਿਕਾਰ ਔਰ ਫਿਰ ਇਹ ਹੁਕਮ ਲਾਇਆ ਵੀ ਅੱਗੇ ਤੋਂ ਵੀ ਤੁਸੀਂ ਸਾਡੇ ਕੋਲ ਆਓ। ਔਰ ਮੇਰੇ ਵਾਸਤੇ ਸਭ ਤੋਂ ਵੱਡੀ ਇਹ ਖੁਸ਼ੀ ਦੀ ਗੱਲ ਆ, ਕਨੇਡਾ ਵਿੱਚੋਂ ਵੱਡਾ ਸਤਿਕਾਰ ਸਾਨੂੰ ਮਿਲਿਆ। ਸੰਗਤ ਨੇ ਕੋਈ ਸਾਡੀ ਐਸੀ ਕਸਰ ਨਹੀਂ ਛੱਡੀ ਸੇਵਾ ਵੱਲੋਂ। ਪਰ ਕੋਈ ਢਾਡੀ ਹੋਵੇ, ਕਵੀਸ਼ਰ ਹੋਵੇ, ਭਲਵਾਨ ਹੋਵੇ, ਕੋਈ ਵੀ ਬੰਦਾ ਹੋਵੇ, ਜਿੰਨਾ ਚਿਰ ਪਿੰਡ ਵਿੱਚੋਂ ਸਤਿਕਾਰ ਨਹੀਂ ਮਿਲਦਾ, ਮੈਂ ਸਮਝਦਾ ਬਾਹਰਲੇ ਸਨਮਾਨ ਵੀ ਫਿੱਕੇ ਹੁੰਦੇ ਨੇ। ਔਰ ਮੇਰੇ ਵਾਸਤੇ ਸਭ ਤੋਂ ਵੱਡੀ ਇਹ ਗੱਲ ਹੈ, ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਔਰ ਗੁਰਦੁਆਰਾ ਬਾਬਾ ਪੂਰਨ ਸਿੰਘ ਸਾਹਿਬ ਦੀ ਸਾਰੀ ਕਮੇਟੀ, ਇਹ ਸਾਰੇ ਸਾਡੇ ਮੇਰੇ ਛੋਟੇ ਤੇ ਵੱਡੇ ਵੀਰ ਨੇ ਔਰ ਇੰਨਾ ਕੁ ਸਤਿਕਾਰ ਦਿੰਦੇ ਨੇ, ਇੰਨਾ ਕੁ ਸਨਮਾਨ ਦਿੰਦੇ ਨੇ ਕਿ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਜਦੋਂ ਅਸੀਂ ਅੱਜ ਮੈਂ ਅਜੇ ਆਏ ਹਾਂ, ਦੋ ਘੰਟੇ ਹੋਏ, ਡੇਢ ਘੰਟਾ, ਉਦੋਂ ਇਹਨਾਂ ਵੀਰਾਂ ਨੇ ਕਿਹਾ ਗੁਰੂ ਘਰ ਤੁਹਾਡਾ ਸਤਿਕਾਰ ਕਰਨਾ ਹੈ। ਔਰ ਮੈਂ ਸਮਝਦਾ ਹਾਂ ਜਿੱਡਾ ਵੱਡਾ ਇਹਨਾਂ ਨੇ ਸਤਿਕਾਰ ਕਰ ਦਿੱਤਾ ਹੈ, ਇਹ ਸਾਨੂੰ ਬਹੁਤ ਕਈ ਯੁੱਗਾਂ ਤੱਕ ਤੇ ਕਈ ਪੀੜ੍ਹੀਆਂ ਤੱਕ ਅਸੀਂ ਦੇ ਨਹੀਂ ਦੇ ਸਕਦੇ। ਇਸ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਰੱਖਣ, ਪਿਆਰ ਬਣਾਈ ਰੱਖਣ। ਭਾਵੇਂ ਮੈਂ ਫਿਰ ਬੇਨਤੀ ਕਰਦੇ ਹਾਂ, ਕਨੇਡਾ ਵਿੱਚੋਂ ਮਾਣ ਮਿਲਦਾ ਹੈ, ਯੂਰਪ ਵਿੱਚੋਂ ਮਾਣ ਮਿਲਦਾ ਹੈ, ਬਾਹਰਲੀਆਂ ਸਟੇਟਾਂ ਤੋਂ ਵੱਡਾ ਮਾਣ ਮਿਲਦਾ ਹੈ, ਪਰ ਜਿੰਨਾ ਚਿਰ ਪਿੰਡ ਵਿੱਚੋਂ ਸਤਿਕਾਰ ਨਹੀਂ ਮਿਲਦਾ, ਗੱਲ ਬਣਦੀ ਨਹੀਂ। ਹਰ ਬੰਦਾ ਪਿੰਡ ਦੇ ਆਸਰੇ ਹੀ ਵੱਧਦਾ ਹੈ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਬਾਬਾ ਪੂਰਨ ਸਿੰਘ ਸਾਹਿਬ ਦੀ ਸਾਰੀ ਹੀ ਕਮੇਟੀ ਨੇ ਔਰ ਸੂਝਵਾਨ ਵੀਰਾਂ ਨੇ ਵੱਡਾ ਸਤਿਕਾਰ ਤੇ ਮਾਣ ਦੇ ਕੇ ਨਵਾਜਿਆ ਹੈ। ਔਰ ਮੈਂ ਆਸ ਰੱਖਦਾ ਹਾਂ ਕਿ ਜਦੋਂ ਵੀ ਮੈਨੂੰ ਮ- ਹੁਕਮ ਲਾਉਣਗੇ, ਕੋਈ ਸੇਵਾ ਦਾ ਮੌਕਾ ਦੇਣਗੇ, ਉਸ ਵਕਤ ਉਸੇ ਵੇਲੇ ਅਸੀਂ ਹਾਜ਼ਰ ਹੋਵਾਂਗੇ। ਮੈਂ ਆਪਣੇ ਵੱਲੋਂ, ਆਪਣੇ ਜਥੇ ਵੱਲੋਂ, ਆਪਣੀ ਸਭਾ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਦੇ ਹਮੇਸ਼ਾ ਅਸੀਂ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਵੀਸ਼ਰ ਹਰਭਜਨ ਸਿੰਘ ਸਭਰਾ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡਾ ਬੇਟਾ ਅੱਜ
ਕਹਿਣਾ ਇਹੀ ਆ ਵੀ ਸਾਡੇ ਨਗਰ ਨੇ ਪਹਿਲਾਂ ਮੇਰੀ ਬੜੀ ਮਦਦ ਕੀਤੀ ਆ। ਗੱਲ ਉਹੀ ਜਿਹੜੀ ਉਹਨਾਂ ਬੋਲਤੀ ਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਆ ਜਿਹੜੇ ਪੜਾਅ 'ਤੇ ਖੜ੍ਹੇ, ਜਿਹੜੇ ਸਥਾਨ 'ਤੇ ਖੜ੍ਹੇ ਆ, ਇਹ ਜਿਹੜੇ ਸੰਤ ਹੋਏ ਆ ਬਾਬਾ ਪੂਰਨ ਸਿੰਘ ਜੀ, ਇਹ ਮੇਰੇ ਬਹੁਤ ਨਿੱਜੀ ਮਿੱਤਰ ਸਨ, ਅਸੀਂ ਇੱਕੋ ਜਿਹੇ ਹਾਣੀ ਹਾਂ।
ਮਾਲ ਚਾਰਦੇ ਹੁੰਦੇ ਹਾਂ, ਇਹਨਾਂ ਨੇ ਰੱਬ ਰੱਬ ਬੜਾ ਹੀ ਕਰਨਾ। ਇਹ ਸੰਤ ਬਣ ਗਏ, ਮੈਂ ਕਵੀਸ਼ਰ ਬਣ ਗਿਆ ਅਤੇ ਰੱਬ ਨੇ ਸਾਨੂੰ ਕਵੀਸ਼ਰੀ ਵਿੱਚ ਇੰਨੀ ਬਖਸ਼ਿਸ਼ ਕੀਤੀ, ਸਾਡੇ ਲੂੰ ਲੂੰ ਵਿੱਚ ਕਵੀਸ਼ਰੀ ਘੁੰਮ ਰਹੀ ਆ। ਮੈਂ ਕਵੀਸ਼ਰ, ਮੈਨੂੰ ਰੱਬ ਨੇ ਬਣਾਇਆ, ਸਾਡੇ ਪਿੰਡ ਦੀ ਸੰਗਤ ਨੇ ਸਹਿਯੋਗ ਦੇ ਕੇ ਬਣਾਇਆ ਔਰ ਫਿਰ ਮੱਸਾ ਸਿੰਘ ਨੂੰ ਬਣਾਇਆ। ਹੁਣ ਮੇਰੇ ਪੋਤਰੇ ਨੂੰ ਕਵੀਸ਼ਰ ਬਣਾਇਆ। ਇਹ ਕਥਾ ਵਾਚਕ ਆ, ਇਹ ਯਾਰ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਆ, ਪੰਦਰਾਂ ਸਾਲ ਦਾ ਨਹੀਂ ਗਾ। ਦਸਮ ਦੀ ਕਥਾ ਵੀ ਕਰਦਾ ਔਰ ਬਾਣੀ ਵੀ ਪੜ੍ਹਦਾ, ਆਦਿ ਗੁਰੂ ਗ੍ਰੰਥ ਸਾਹਿਬ ਦੀ ਵੀ ਵਿਆਖਿਆ ਕਰ ਗਿਆ। ਇਸ ਕਰਕੇ ਅਸੀਂ ਤੇ ਸਭਰਾ ਪਿੰਡ ਪਿੰਡ ਨੂੰ ਅਤੇ ਇਲਾਕੇ ਨੂੰ ਰੱਬ ਨਾਲੋਂ ਵੀ ਬਹੁਤਾ ਸਮਝਦੇ ਹਾਂ ਵੀ ਜਿੰਨਾ ਸੰਗਤਾਂ ਨੇ ਸਤਿਕਾਰ ਮੈਨੂੰ ਦਿੱਤਾ ਨਾ, ਇੰਨਾ ਕਿਸੇ ਵੀ ਕਵੀਸ਼ਰ ਨੂੰ ਹੋ ਸਕਦਾ ਨਾ ਮਿਲਿਆ ਹੋਵੇ ਆਪਦੇ ਨਗਰਾਂ 'ਚੋਂ। ਬਹੁਤ ਸਾਰੇ ਨਗਰਾਂ ਦੇ ਗਾਉਣ ਵਾਲਿਆਂ ਨੂੰ ਤਾਂ ਪਿਓ ਦਾ ਅੱਧਾ ਨਾਂ ਲੈ ਕੇ ਲੋਕ ਸੱਦਦੇ ਆ ਅਤੇ ਸਾਨੂੰ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਨੇ ਉੱਠ ਕੇ ਫਤਿਹ ਬੁਲਾਉਣੀ ਅਤੇ ਮੈਂ ਆਖਣਾ, ਬਾਬਾ ਜੀ ਤੁਸੀਂ ਕਿਉਂ ਉੱਠਦੇ ਹੋ, ਤੁਸੀਂ ਬੈਠੇ ਰਹੋ, ਸਾਡਾ ਫਰਜ਼ ਆ ਤੁਹਾਡਾ ਸਨਮਾਨ ਕਰਨਾ। ਪਰ ਉਹਨਾਂ ਬਜ਼ੁਰਗਾਂ ਨੇ ਆਖਣਾ, ਨਹੀਂ ਬੱਚੂ, ਜੋ ਤੇਰੇ ਵਿੱਚ ਗੁਣ ਆ ਉਹ ਰੱਬ ਨੇ ਬਖਸ਼ੇ, ਉਹ ਤੇਰੇ ਵਿੱਚ ਹੀ ਆ। ਅਤੇ ਸਾਰੀ ਸੀਸ ਇਹ ਸੰਗਤ ਦੀ ਆ, ਇਹ ਮੇਰੇ ਪਿੰਡ ਦਾ ਸਹਿਯੋਗ ਆ ਜਿਹੜੇ ਅਸੀਂ ਅੱਜ ਹਵਾਈ ਜਹਾਜ਼ਾਂ 'ਤੇ ਉੱਡਦੇ ਫਿਰਦੇ ਹਾਂ। ਕਨੇਡਾ, ਅਮਰੀਕਾ, ਅਫਰੀਕਾ, ਜਿੱਥੇ ਵੀ ਸਾਡੇ ਜਥੇ ਜਾਂਦੇ ਆ, ਇਸ ਨਗਰ ਨੂੰ ਜੋਗੀ ਸਾਹਿਬ ਨੂੰ ਅਸੀਂ ਲਿਆਏ ਸਾਂ ਇੱਕ ਵਾਰਾਂ, ਉਹਨਾਂ ਇੱਕ ਵਰ ਦਿੱਤਾ ਸੀ। ਬੜੇ ਸੂਫੀ ਫਕੀਰ ਅਤੇ ਚੰਗੇ ਦੁਨੀਆ ਦੇ ਮੰਨੇ ਹੋਏ ਸ਼ਾਇਰ ਮੇਰੇ ਬੜੇ ਸੱਜਣ ਸੀ। ਉਹਨਾਂ ਆਖਿਆ, ਸਭਰਾਵਾਂ ਵਾਲਿਓ, ਇੱਦੋਂ ਅੱਗੇ ਸਾਨੂੰ ਲਿਆਉਣ ਦੀ ਤੁਹਾਨੂੰ ਲੋੜ ਨਹੀਂ, ਇਹ ਪੀਰੀਪੁਰ ਮੁਲਤਾਨ ਆ, ਕਵੀਸ਼ਰੀ ਦਾ ਗੜ੍ਹ ਆ ਤੁਹਾਡਾ ਪਿੰਡ, ਇਹਨਾਂ ਦੋ ਜਥਿਆਂ ਨੂੰ ਸੰਭਾਲ ਕੇ ਰੱਖਿਓ, ਗਿਆਨੀ ਜਰਨੈਲ ਸਿੰਘ ਸਵਰਗੀ ਅਤੇ ਹਰਭਜਨ ਸਿੰਘ ਸਭਰਾ, ਇਹਨਾਂ ਨੂੰ ਸੰਭਾਲ ਕੇ ਰੱਖਿਓ। ਇਹ ਪੀਰੀਪੁਰ ਮੁਲਤਾਨ ਆ, ਇੱਥੇ ਆ ਕੇ ਕੋਈ ਵੀ ਇੱਦੋਂ ਵੱਧ ਨਹੀਂ ਸੁਣਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਨਾਮ ਸਿੰਘ ਪੰਚਾਇਤ ਮੈਂਬਰ ਤੇ ਗੁਰਦੁਆਰਾ ਬਾਬਾ ਪੂਰਨ ਸਿੰਘ ਕਮੇਟੀ ਦੇ ਮੱਲਾ ਮੈਂਬਰ ਨੇ। ਸਤ ਸਿੰਘ ਜੀ ਨਾ ਬਾਹਰੋਂ ਆਏ ਆ ਕਨੇਡਾ ਤੋਂ, ਛੇ ਮਹੀਨਿਆਂ ਤੋਂ ਲਗਭਗ ਗਏ ਸੀਗੇ। ਇਹਨਾਂ ਨੂੰ ਅੱਜ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ ਵਾ। ਇਹ ਸਾਡੇ ਬਹੁਤ ਜ਼ਿਆਦਾ ਮਿੱਤਰ ਆ। ਜਦੋਂ ਵੀ ਕਿਤੇ ਸਾਨੂੰ ਕਿਸੇ ਕਿਸਮ ਦੀ ਲੋੜ ਹੁੰਦੀ ਆ ਜਾਂ ਕੋਈ ਜਥੇ ਕਰਨੇ ਆ ਜਾਂ ਕੋਈ ਵੀ ਸਾਨੂੰ ਇਹਨਾਂ ਨੂੰ ਮੰਨ ਲਾ ਸਹਿਯੋਗ ਦੀ ਲੋੜ ਪੈਂਦੀ ਹੈ, ਸਾਨੂੰ ਉਸੇ ਵੇਲੇ ਸਹਿਯੋਗ ਦਿੰਦੇ ਆ, ਹਰ ਵਕਤ ਸਾਡੇ ਨਾਲ ਰਹਿੰਦੇ ਆ।
ਅੰਗਰੇਜ਼ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਹਾਡੇ?
ਅੰਗਰੇਜ਼ ਸਿੰਘ ਜੀ। ਵਾਹ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਵੀਰ ਜੀ, ਸਾਡੇ ਵੱਡੇ ਵੀਰ ਸਰਦਾਰ ਮੱਸਾ ਸਿੰਘ ਜੀ, ਜੋ ਕਨੇਡਾ ਦੀ ਧਰਤੀ ਤੇ ਬਹੁਤ ਪਿੰਡ ਸਭਰਾ ਦਾ ਨਾਂ ਰੌਸ਼ਨ ਕਰਕੇ ਆਏ ਆ। ਇਸ ਵਕਤ ਹੁਣ ਪਿੰਡ ਸਭਰਾ ਦੇ ਵਿੱਚ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਉਹਨਾਂ ਦੇ ਗੁਰਦੁਆਰਾ ਸਾਹਿਬ ਵਿੱਚ ਕਮੇਟੀ ਵੱਲੋਂ, ਸਾਰਿਆਂ ਵੀਰਾਂ ਵੱਲੋਂ ਇਹਨਾਂ ਦਾ ਸਨਮਾਨਿਤ ਕੀਤਾ ਗਿਆ ਵਾ। ਬੜੀ ਖੁਸ਼ੀ ਦੀ ਗੱਲ ਆ। ਚਲੋ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ਣ।
ਕਰਮਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੱਸਾ ਸਿੰਘ?
ਅੱਜ ਸਰਦਾਰ ਮੱਸਾ ਸਿੰਘ ਜੀ ਕਵੀਸ਼ਰ ਕਨੇਡਾ ਦੀ ਧਰਤੀ ਤੋਂ ਜਿਹੜੇ ਗਏ ਸੀ, ਉੱਥੇ ਆਪਦੀ ਕਵੀਸ਼ਰੀ ਕਰਕੇ ਜੀ ਇਹ ਆਪਦੇ ਉਹਨਾਂ ਨੂੰ ਸੰਗਤ ਨੂੰ ਮਿਲ ਕੇ ਛੇ ਮਹੀਨੇ ਤੋਂ ਪਿੱਛੇ ਕਨੇਡਾ ਦੇ ਵਿੱਚ ਸੀ ਜਿਹੜੇ ਜਾਏ, ਉਹਨਾਂ ਦਾ ਮਾਣ ਸਨਮਾਨ ਸੰਗਤ ਨੇ ਸਭਰਾ ਪਿੰਡ ਨੇ ਕੀਤਾ ਜੀ। ਅਸੀਂ ਨਾ ਬਹੁਤ ਬਹੁਤ ਧੰਨ ਕਰਦੇ ਧੰਨਵਾਦ ਕਰਦੇ ਹਾਂ ਜੀ। ਇਹ ਜਿਹੜੇ ਕਵੀਸ਼ਰ ਹੁੰਦੇ ਜੀ, ਇਹਨਾਂ ਸ- ਜਿਹੜੀ ਕੌਮ ਦਾ ਸਰਮਾਇਆ ਹੁੰਦੇ ਆ। ਇਹਨਾਂ ਨੇ ਹੀ ਕੌਮ ਨੂੰ ਦੂਰ ਤੱਕ ਖੜਨਾ ਹੁੰਦਾ। ਇਹਨਾਂ ਦੀ ਨਾਂ ਨਾਲ ਸਭਰਾ ਦੀ ਸ਼ਾਨ ਬਣਦੀ ਆ। ਇਹ ਸਾਡੇ ਬਹੁਤ ਸਨਮਾਨਯੋਗ ਸ਼ਖਸੀਅਤ ਜੀ, ਅਸੀਂ ਇਹਨਾਂ ਦਾ ਸਨਮਾਨ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਮੇਰਾ ਨਾਮ ਸਰਬਜੀਤ ਸਿੰਘ ਆ ਜੀ। ਮੈਂ ਇੱਥੇ ਬਾਬਾ ਪੂਰਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸੇਵਾ ਕਰਦਾ ਵਾਂ। ਇਹ ਸਾਡੇ ਵੀਰ ਮੱਸਾ ਸਿੰਘ ਸਭਰਾ, ਜੋ ਸਾਡੇ ਪਿੰਡ ਦੀ ਸ਼ਾਨ ਆ, ਇਹ ਕਨੇਡਾ ਦੀ ਧਰਤੀ ਤੇ ਸੰਗਤਾਂ ਨੂੰ ਕਵੀਸ਼ਰੀ ਦੁਆਰਾ ਨਿਹਾਲ ਕਰਕੇ ਅੱਜ ਸਾਡੇ ਪਿੰਡ ਪਹੁੰਚੇ ਹਨ। ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਪੂਰਨ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਸ ਵੀਰ ਮੱਸਾ ਸਿੰਘ ਕਵੀਸ਼ਰ ਹੋਣਾ ਦਾ ਬਹੁਤ ਬਹੁਤ ਧੰਨਵਾਦ, ਜੋ ਹਮੇਸ਼ਾ ਸਾਡੇ ਨਾਲ ਸਹਿਯੋਗ ਕਰਕੇ ਸਾਡੀ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਹਨ। ਜਦੋਂ ਵੀ ਸਾਨੂੰ ਕੋਈ ਲੋੜ ਹੁੰਦੀ ਹੈ ਕਵੀਸ਼ਰੀ ਦੀ, ਜਥਿਆਂ ਦੀ, ਉਦੋਂ ਸਾਡਾ ਇਹ ਪੂਰਾ ਸਾਥ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।